ਹੈਲੋ ਗਾਇਸ, ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਦੇਖੋ, ਅੱਜ ਅਸੀਂ ਬਣਾਉਣ ਲੱਗੇ ਹਾਂ ਸ਼ਿਮਲਾ ਮਿਰਚ ਦੀ ਸਬਜ਼ੀ ਐਂਡ ਵਿੱਚ ਪਾਵਾਂਗੇ ਫਰਾਈ ਕੀਤੀਆਂ ਬੜੀਆਂ। ਤੇ ਹੁਣ ਤੜਕਾ ਭੁੰਨ ਰਹੇ ਹਾਂ ਆਪਾਂ, ਤੇ ਉਸ ਤੋਂ ਬਾਅਦ ਇਹਦੇ ਵਿੱਚ ਮਿਰਚਾਂ ਨੂੰ ਫਰਾਈ ਕਰਾਂਗੇ ਥੋੜ੍ਹੀਆਂ ਜਿਹੀਆਂ। ਤੇ ਇਹਨਾਂ ਨੂੰ ਫਰਾਈ ਕਰਨ ਤੋਂ ਬਾਅਦ ਥੋੜ੍ਹਾ ਚਿਰ ਇਹਨਾਂ ਨੂੰ ਜਿਹੜਾ ਆ ਸੇਕ ਲੱਗਣ ਦੇਵਾਂਗੇ। ਇਗਨੋਰ ਕਰਿਓ ਬਾਕੀ। ਤੇ ਹੁਣ ਇਹਨੂੰ ਆਪਾਂ ਘੱਟ ਕਰ ਦਿੰਦੇ ਹਾਂ ਥੋੜ੍ਹਾ ਜਿਹਾ ਗੈਸ ਫਲੇਮ, ਤੇ ਇਹਨਾਂ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਜਿਹੜਾ ਕਰਾਂਗੇ ਫਰਾਈ ਥੋੜ੍ਹਾ ਜਿਹਾ ਚਿਰ। ਤੇ ਇਹਨਾਂ ਨੂੰ ਥੋੜ੍ਹਾ ਜਿਹਾ ਚਿਰ ਆਪਾਂ ਇਸ ਤਰ੍ਹਾਂ ਹੀ ਰੱਖ ਦੇਵਾਂਗੇ ਰੈਸਟ ਦੇ ਲਈ। ਸੋ ਗਾਇਸ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸਾਰੇ ਜਿਹੜੇ ਮਸਾਲੇ ਨੇਗੇ ਉਹ ਪਾਤੇ ਸੀ ਤੇ ਪਾਣੀ ਪਾਤਾ ਸੀਗਾ। ਤੇ ਉਸ ਤੋਂ ਬਾਅਦ ਹੁਣ ਇਹਨੂੰ ਅਸੀਂ ਰੈਸਟ ਜਾਂ ਪੱਕਣ ਦੇ ਲਈ ਰੱਖਾਂਗੇ ਤੇ ਅੱਗੇ ਤੁਹਾਨੂੰ ਅਸੀਂ ਜਦੋਂ ਬਣ ਜੂਗੀ ਫਿਰ ਦਿਖਾਵਾਂਗੇ। ਸੋ ਗਾਇਸ, ਕੁਛ ਇਸ ਤਰ੍ਹਾਂ ਦੀ ਬਣੀ ਆ ਸਾਡੀ ਸਬਜ਼ੀ ਹੈ ਜਿਹੜੀ ਸਾਰੀ ਬਣ ਕੇ, ਸ਼ਿਮਲਾ ਮਿਰਚ, ਆਲੂ ਐਂਡ ਇਹਦੇ ਵਿੱਚ ਫਰਾਈ ਕੀਤੀਆਂ ਬੜੀਆਂ। ਸੋ ਇਸ ਤਰ੍ਹਾਂ ਦੀ ਬਣਾਈ ਆ ਸਾਡੀ ਸਬਜ਼ੀ ਹੈ ਜਿਹੜੀ। ਉਮੀਦ ਕਰਦੇ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਓਕੇ ਗਾਇਸ, ਬਾਏ ਬਾਏ।